ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਅੱਜ ਕਾਨਫਰੰਸ ਹੋ ਰਹੀ ਆ, ਪੰਥ ਕਾਨਫਰੰਸ ਮਾਘੀ ਮੁਕਤਸਰ ਦੇ 40 ਮੁਕਤਿਆਂ ਦੀ ਧਰਤੀ ਉੱਤੇ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ, ਜਿੱਥੇ ਪੰਥਕ ਇਕੱਠ ਹੋ ਰਿਹਾ, ਉੱਥੇ ਸਰਕਾਰਾਂ ਕਿਵੇਂ ਜ਼ੁਲਮ ਢਾਹ ਰਹੀਆਂ, ਅਜੇ ਵੀ ਨਹੀਂ ਹਟਦੀਆਂ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ ਕਿ ਸਰਕਾਰ ਕਿਵੇਂ ਧੱਕਾ ਕਰ ਰਹੀ ਆ।
ਮੁਕਤਸਰ ਸਾਹਿਬ ਦੀ ਧਰਤੀ ਤੇ ਪ੍ਰਸ਼ਾਸਨ ਨੂੰ ਪਹਿਲਾਂ ਵੀ ਬੇਨਤੀ ਤੇ ਚੇਤਾਵਨੀ ਦੇ ਚੁੱਕੇ ਆ। ਪਹਿਲਾਂ ਵੀ ਹੁਸ਼ਿਆਰਪੁਰ ਦੇ ਨੇੜਿਓਂ ਟਾਂਡੇ ਤੋਂ ਫੋਨ ਆਇਆ ਵੀ ਜਿਨ੍ਹਾਂ ਬੱਸਾਂ ਤੇ ਭਾਈ ਅਮ੍ਰਿਤਪਾਲ ਦੇ ਜਾਂ ਪ੍ਰੈਸ ਕਾਨਫਰੰਸ ਦੇ ਜਿਹੜੇ ਬੋਰਡ ਲੱਗੇ ਆ, ਉਹ ਬੱਸਾਂ ਰੋਕੀਆਂ ਏ ਪ੍ਰਸ਼ਾਸਨ ਨੇ। ਹੁਣ ਫਿਰ ਕੋਟਕਪੂਰੇ ਤੋਂ ਫੋਨ ਆਇਆ ਵੀ ਉੱਥੇ ਵੀ ਦੋ ਬੱਸਾਂ ਰੋਕੀਆਂ ਏ। ਸੋ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਤੁਹਾਡਾ ਕੰਮ ਆ ਕਾਨੂੰਨ ਦੇ ਰਾਖੇ ਜੇ ਤੁਸੀਂ। ਤੁਸੀਂ ਕਾਨੂੰਨੀ ਤੌਰ ਤੇ ਕਾਨੂੰਨ ਦਾ ਜਿਹੜਾ ਇਹ ਪਰਮਿਸ਼ਨ ਮਿਲੀ ਆ, ਰੈਲੀ ਹੋ ਰਹੀ ਆ, ਇੱਥੇ ਕੋਈ ਸ਼ਾਂਤੀ ਨਹੀਂ ਭੰਗ ਹੋ ਰਹੀ, ਕਿੱਥੇ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਜਾ ਰਿਹਾ। ਤੇ ਜੇ ਤੁਸੀਂ ਚਾਹੋ ਹੱਥ 'ਚ ਨਾ ਲਈਏ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਤੁਸੀਂ ਵੀ ਕਾਨੂੰਨ ਨੂੰ ਹੱਥ 'ਚ ਨਾ ਲਓ। ਤਾਂ ਕਰਕੇ ਜਿੱਥੇ ਕਿਤੇ ਵੀ ਪੰਜਾਬ ਦੇ ਕੋਨੇ-ਕੋਨੇ ਵਿੱਚ ਸਾਡੀ ਸੰਗਤ ਨੂੰ ਰੋਕਿਆ ਗਿਆ ਹੈ, ਸੰਗਤ ਨੂੰ ਉਹਨਾਂ ਦੀਆਂ ਬੱਸਾਂ ਨੂੰ ਛੱਡਿਆ ਜਾਵੇ ਤੇ ਇੱਥੇ ਪਹੁੰਚਣ ਦਿੱਤਾ ਜਾਵੇ। ਇਹ ਚੇਤਾਵਨੀ ਆ ਵੀ ਤੁਸੀਂ ਪਹਿਲ ਕੀਤੀ ਹੈ, ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਜੇ, ਬਾਅਦ 'ਚ ਇਹ ਨਾ ਕਿਹੋ ਵੀ ਮਾਹੌਲ ਗਰਮ ਹੋ ਗਿਆ ਜਾਂ ਫਿਰ ਸੰਗਤ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈ।
ਦੇਖੋ, ਇਸ ਸਟੇਜ ਤੋਂ ਜਿਹੜੀ ਕਾਰਵਾਈ ਹੋ ਰਹੀ ਆ, ਸੂਚਨਾ ਕਿਉਂ ਬੋਲਣੀ ਪਈ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੀ ਪੰਥਕ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਲੋਕ ਆਪ ਮੁਹਾਰੇ ਬੱਸਾਂ ਲੈ ਕੇ ਜਾ ਰਹੇ ਨੇ। ਦੇਖੋ ਕਿੱਡੀ ਸਰਕਾਰਾਂ ਨੇ ਉਹ ਬੰਦੇ ਉੱਤੇ ਤੁਸੀਂ ਦੋ ਵਾਰੀ NSA ਲਾਤਾ, 2 ਸਾਲ ਬੰਦ ਹੋ ਗਏ, ਜੋ ਯੁਆਪਾ ਕਾਨੂੰਨ ਤੁਸੀਂ ਲਾਤਾ। ਜੇਕਰ ਹੁਣ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਦੂਜੀਆਂ ਪਾਰਟੀਆਂ ਕਰ ਰਹੀਆਂ ਨੇ, ਤੇ ਤੁਹਾਡੇ ਇਸ ਬਾਰੇ ਚਲੂਣੇ ਕਿਉਂ ਲੜਦੇ ਆ ਬਈ? ਇਹ ਰੋਕ ਕੇ ਕੋਈ ਹੱਲ ਨਹੀਂ ਹੋਣਾ। ਸਰਕਾਰ ਨੂੰ ਵੀ ਬੇਨਤੀ ਹੈ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਕੋਈ ਵੀ ਚੀਜ਼ ਨਾ ਇਸ ਤਰ੍ਹਾਂ ਦਬਾਈ ਦਬਦੀ ਨਹੀਂ, ਸਗੋਂ ਤਾਹਾਂ ਉੱਠਦੀ ਆ ਉਹ। ਜਿੰਨਾ ਤੁਸੀਂ ਦੱਬੋਗੇ, ਓਨਾ ਉਹ ਵਧਣਗੇ, ਓਨਾ ਉਹ ਫੁੱਲਣਗੇ। ਇਹ ਤੇ ਗੇਂਦ ਦੇ ਫੁੱਟਬਾਲ ਵਾਂਗੂ ਆ ਸਿੱਖ ਕੌਮ ਆ, ਜਿਉਂ ਜਿਉਂ ਇਹਨੂੰ ਨੱਪੋਗੇ ਤੇ ਤਾਹਾਂ ਇਹ ਬੁੜਕੂਗੀ, ਓਨੇ ਇਹ ਜਜ਼ਬੇ ਦੇ ਵਿੱਚ ਕਾਇਮ ਹੋਣਗੇ। ਇਹ ਬਹੁਤ ਹੀ ਮੰਦਭਾਗੀ ਤੇ ਮਾੜੀ ਖਬਰ ਆ ਕਿ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਜੇਕਰ ਇਹੋ ਜਿਹਾ ਕੀਤਾ ਜਾ ਰਿਹਾ ਤੇ ਇਸ ਤੋਂ ਮੰਦਭਾਗਾ ਕੀ ਹੋਊਗਾ, ਕਿਉਂਕਿ 40 ਮੁਕਤਿਆਂ ਦੀ ਧਰਤੀ ਆ, ਹਰ ਇੱਕ ਨੂੰ ਉੱਥੇ ਅਧਿਕਾਰ ਆ। ਅੱਜ ਮਾਘੀ ਦਾ ਮੇਲਾ ਹੈਗਾ, ਉੱਥੇ ਉਹਨਾਂ ਸ਼ਹੀਦਾਂ ਦੇ ਸੰਬੰਧ ਦੇ ਵਿੱਚ ਜੋੜ ਮੇਲੇ ਲੱਗਦੇ ਆ, ਵਾਰਾਂ ਗਾਈਆਂ ਜਾਂਦੀਆਂ ਢਾਡੀ।
ਤੇ ਉੱਥੇ ਨਾਲ ਦੀ ਨਾਲ ਪੰਥਕ ਕਾਨਫਰੰਸ ਵੀ ਹੁੰਦੀਆਂ ਨੇ। ਪਹਿਲੀ ਵਾਰ ਭਾਈ ਅੰਮ੍ਰਿਤਪਾਲ ਸਿੰਘ ਦੀ, ਜੋ ਡਿਬਰੂਗੜ੍ਹ ਤੋਂ ਐਮਪੀ ਨੇ, ਮਾਫ ਕਰਨਾ, ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤੇ ਜੇਕਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਾਨਫਰੰਸ ਹੋ ਰਹੀ ਆ, ਵੱਖ-ਵੱਖ ਬੁਲਾਰਿਆਂ ਵੱਲੋਂ ਬੋਲਿਆ ਜਾਊਗਾ, ਉਹ ਤੁਸੀਂ ਸੁਣ ਲਿਓ। ਉੱਥੇ ਤੁਹਾਡੀ ਸੀਆਈਡੀ ਸਾਰਾ ਕੁਝ ਮੌਜੂਦ ਹੋਊਗੀ। ਜੇਕਰ ਦੂਜਿਆਂ ਨੂੰ ਅਧਿਕਾਰ ਆ ਤੇ ਇਹਨਾਂ ਨੂੰ ਵੀ ਅਧਿਕਾਰ ਆ। ਫਿਰ ਤੁਸੀਂ ਲੋਕਤੰਤਰ ਦਾ ਗਲ ਤਾਂ ਆਪ ਘੁੱਟ ਰਹੇ ਹੋ। ਕਾਨੂੰਨ ਦੇ ਧੱਜੀਆਂ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਰਲ ਕੇ ਆਪ ਉਡਾ ਰਿਹਾ। ਇਹ ਇੰਨਾ ਵੀ ਜਿਹੜਾ ਹੱਕ ਨਹੀਂ ਕਿ ਕੋਈ ਬੰਦਾ ਸ਼ਾਂਤਮਈ ਢੰਗ ਦੇ ਨਾਲ ਕਿਸੇ ਰੈਲੀ ਵਿੱਚ ਵੀ ਨਹੀਂ ਜਾ ਸਕਦਾ। ਇਹ ਬਹੁਤ ਬਹੁਤ ਹੀ ਜਿਹੜਾ ਆਪਾਂ ਇਹ ਕਹੀਏ ਨਿੰਦਣਯੋਗ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਜੋ ਕੁਝ ਤੁਸੀਂ ਕਰ ਰਹੇ ਹੋ, ਸਾਰੀ ਕੌਮ ਨੂੰ ਪਤਾ, ਇਹਦੇ ਵਿੱਚ ਕੋਈ ਲੁਕਿਆ ਛੁਪਿਆ ਨਹੀਂ। ਪਰ ਤੁਸੀਂ ਜਿਹੜਾ ਅੱਜ ਫੇਰ ਦੁਬਾਰੇ ਜ਼ਬਰ ਤੇ ਜ਼ੁਲਮ ਕਰ ਰਹੇ ਹੋ, ਸੰਗਤ ਦੀ ਖੱਜਲ ਖੁਆਰੀ ਕਰ ਰਹੇ ਹੋ, ਇੱਕ ਡਰ ਤੇ ਭੈ ਭੀਤ ਉਹਨਾਂ ਦੇ ਦਿਲਾਂ 'ਚ ਵਸਾਉਣਾ ਚਾਹੁੰਦੇ ਹੋ। ਪਰ ਇਹ ਕਦੇ ਉਹ ਨੌਜਵਾਨ ਨਹੀਂ ਡਰਦਾ, ਕਦੇ ਉਹ ਸਾਡਾ ਬਜ਼ੁਰਗ, ਸਾਡੀਆਂ ਮਾਵਾਂ, ਧੀਆਂ, ਭੈਣਾਂ ਨਹੀਂ ਡਰਦੀਆਂ। ਜਿੰਨਾ ਮਰਜ਼ੀ ਤੁਸੀਂ ਜੋ ਰੋਕਾਂ ਲਾਉਣੀਆਂ ਲਾ ਲਓ, ਪਰ ਇਹ ਮੰਦਭਾਗਾ ਬਹੁਤ ਆ। ਇਹ ਲੋਕਤੰਤਰ ਦਾ ਗਲਾ ਘੁੱਟਣਾ, ਕਿਉਂਕਿ ਆਵਾਜ਼ ਚੁੱਕਣੀ ਹਰ ਇੱਕ ਦਾ ਫਰਜ਼ ਬਣਦਾ ਗਾ। ਅਧਿਕਾਰ ਜੇ ਆਜ਼ਾਦੀ ਕਹਿੰਦੇ ਹੋ, ਜੇ ਤੁਸੀਂ ਕਹਿੰਦੇ ਹੋ ਕਿ ਇਸ ਦੇਸ਼ ਦੇ ਵਿੱਚ ਸਾਨੂੰ ਆਜ਼ਾਦੀ ਮਿਲੀ ਆ, ਇਹ ਆਜ਼ਾਦੀ ਫਿਰ ਤੁਹਾਨੂੰ ਜਿਹੜੀਆਂ ਕੁਰਸੀਆਂ ਤੇ ਤੁਸੀਂ ਬੈਠੇ ਹੋ, ਇਕੱਲੇ ਤੁਹਾਨੂੰ ਆਜ਼ਾਦੀ ਮਿਲ ਗਈ ਤੇ ਫਿਰ ਜਿਹੜੇ ਦੂਜੇ ਬੰਦੇ ਆ ਉਹ ਤਾਂ ਕੀੜੇ ਮਕੌੜੇ ਬਣ ਗਏ। ਫਿਰ ਉਹਨਾਂ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ, ਉਹਨਾਂ ਨੂੰ ਬੋਲਣ ਦਾ ਕੋਈ ਹੱਕ ਨਹੀਂ, ਉਹਨਾਂ ਨੂੰ ਕਿਸੇ ਕਾਨਫਰੰਸ, ਪੰਥਕ ਕਾਨਫਰੰਸ ਵਿੱਚ ਜਾਣ ਦਾ ਕੋਈ ਹੱਕ ਨਹੀਂ। ਹਾਂ, ਜਿਹੜੇ ਜਿੱਥੇ ਲੱਚਰ ਗੀਤ ਚੱਲਦੇ ਆ, ਜਿੱਥੇ ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ ਗਾ, ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ। ਪੰਜਾਬ ਦੇ ਵਿੱਚ ਵਾਰਦਾਤਾਂ ਹੋ ਰਹੀਆਂ। ਕੱਲ੍ਹ ਮੁਕਤਸਰ ਦਾ ਡੀਸੀ ਸਾਹਿਬ ਦਾ ਖੁਦ ਉਹ ਪੁਲਿਸ ਵਾਲਿਆਂ ਕੰਨੀ ਭੱਜ ਭੱਜ ਪਿਆ ਕਿ ਸਾਹਮਣੇ ਤੁਹਾਡੇ ਜਿਹੜਾ ਕਿ ਨਸ਼ਾ ਵਿਕੀ ਜਾ ਰਿਹਾ ਤੇ ਤੁਹਾਡੀ ਕੋਈ ਇੱਕ ਜਿਹੜੀ ਹੈਗੀ ਆ ਡਿਊਟੀ ਨਹੀਂ ਬਣਦੀ। ਪੰਜਾਬ ਦੇ ਵਿੱਚ ਇਹ ਹਾਲਾਤ ਨੇ। ਅੱਜ ਧੜਾ ਧੜਾ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈਗਾ, ਨਸ਼ੇ ਦਾ ਜਿਹੜਾ ਹੜ੍ਹ ਚੱਲ ਰਿਹਾ ਹੈਗਾ, ਪਰ ਉਹਨਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਸਿਰਫ ਤੇ ਸਿਰਫ ਇੱਕੋ ਹੀ ਮੁੱਦਾ ਰਹਿ ਗਿਆ ਸਰਕਾਰ ਕੋਲੇ, ਭਾਈ ਅੰਮ੍ਰਿਤਪਾਲ ਸਿੰਘ ਦਾ। ਅੱਜ ਅੰਮ੍ਰਿਤਪਾਲ ਸਿੰਘ ਦਾ ਕੀ ਬਿਆਨ ਆਉਂਦਾ, ਅੱਜ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਕੀ ਕਰਦਾ, ਕਿੱਥੇ ਜਾਂਦਾ, ਕਿੱਥੇ ਆਉਂਦਾ, ਕੀ ਕਾਨਫਰੰਸ ਕਰਦਾ, ਕੀ ਬੋਲਦੇ ਆ, ਤੇ ਜਿਹੜੇ ਕੋਈ ਉੱਥੇ ਜਾਂਦਾ ਤੇ ਉਹਨਾਂ ਨੂੰ ਵੀ ਰੋਕਿਆ ਜਾਂਦਾ। ਇਹ ਜਿਹੜਾ ਸਰਕਾਰ ਦਾ ਸਰਾਸਰ ਜਿਹੜਾ ਧੱਕਾ ਗਾ, ਇਹ ਨਿੰਦਣਯੋਗ ਆ। ਦੇਖੋ, ਹਰ ਇੱਕ ਦਾ ਅਧਿਕਾਰ ਆ, ਸਾਰੀ ਪਾਰਟੀਆਂ ਦੇ ਉੱਥੇ ਸਟੇਜਾਂ ਲੱਗੀਆਂ ਨੇ। ਜੇਕਰ ਉਹਨਾਂ ਪਾਰਟੀਆਂ ਦੇ ਨੁਮਾਇੰਦੇ ਬੋਲ ਸਕਦੇ ਆ ਤੇ ਭਾਈ ਇਹਨਾਂ ਨੂੰ ਕਿਉਂ ਅਧਿਕਾਰ ਨਹੀਂ? ਕੀ ਵੱਖ ਬੋਲਦੇ ਆ? ਤੇ ਸਿਮਰਨਜੀਤ ਸਿੰਘ ਮਾਨ ਤਾਂ ਹਰ ਵਾਰ ਸਟੇਜ ਤੇ ਲਾਉਂਦਾ ਤੇ ਨਾਲੇ ਠੋਕ ਕੇ ਗੱਲ ਖਾਲਿਸਤਾਨ ਦੀ ਕਰਦਾ, ਤੇ ਉਹਦੇ ਉੱਤੇ ਤਾਂ ਕਿਤੇ ਇਹੋ ਜਿਹਾ ਜ਼ੁਲਮ ਤੁਸੀਂ ਢਾਇਆ ਨਹੀਂ ਜਾਂ ਉਧਰ ਤੁਸੀਂ ਨੱਕ ਨਹੀਂ ਕਰਦੇ। ਕੀ ਕਾਰਨ ਇਹਦਾ? ਇਹ ਵੀ ਸਰਕਾਰ ਕਲੀਅਰ ਕਰੇ। ਇੱਥੇ ਇੱਕ ਪੰਥਕ ਕਾਨਫਰੰਸ ਹੋ ਰਹੀ ਆ, ਭਾਈ ਅਮ੍ਰਿਤਪਾਲ ਸਿੰਘ ਦਾ ਮੁੱਦਾ, ਹੋਰ ਬੰਦੀ ਸਿੰਘਾਂ ਦਾ ਮੁੱਦਾ, ਉਹਨੂੰ ਲੈ ਕੇ ਕਾਨਫਰੰਸ ਹੋ ਰਹੀ ਹੈ ਤੇ ਇੱਕ ਨਵੀਂ ਪਾਰਟੀ ਦਾ ਆਗਾਜ਼ ਹੋ ਰਿਹਾ, ਨਵੀਂ ਪਾਰਟੀ ਦਾ ਐਲਾਨ ਕਰਨਗੇ। ਇਸ ਕਰਕੇ ਤੁਹਾਨੂੰ ਭਾਜੜਾਂ ਪਈਆਂ ਹੋਈਆਂ ਨੇ। ਤੇ ਜਿਹੜਾ ਇਹ ਜ਼ਬਰ ਤੇ ਜ਼ੁਲਮ ਆ ਸਰਕਾਰ ਦਾ, ਇਹ ਬਹੁਤਾ ਦੇਰ ਨਹੀਂ ਚੱਲਦਾ ਹੁੰਦਾ। ਤੇ ਕਿੰਨੇ ਕੁ ਜਣੇ ਨੂੰ ਰੋਕ ਲਓਗੇ ਗੱਡੀਆਂ? ਲੋਕ ਜਿਨ੍ਹਾਂ ਦੇ ਅੰਦਰ ਜਜ਼ਬਾ ਹੁੰਦਾ, ਉਹ ਤਾਂ ਆਪ ਮੁਹਾਰੇ ਸੜਕਾਂ ਦੇ ਉੱਪਰ, ਤੁਸੀਂ ਜਿਹੜਾ ਤੁਰ ਕੇ ਜਾਣ ਲੱਗਾ, ਤੁਰ ਕੇ ਨੂੰ ਤਾਂ ਹਟਾ ਲਓਗੇ, ਸੜਕ ਤੇ ਨਾਕਾ ਲਾ ਲਓਗੇ, ਅਗਲਾ ਖੇਤਾਂ ਵਿੱਚ ਦੀ ਹੋ ਜਾਊਗਾ। ਕੀ ਕਰ ਲਓਗੇ ਤੁਸੀਂ? ਕਿੱਥੇ ਕਿੱਥੇ ਅਗਲੇ ਨੂੰ ਡੱਕ ਲਓਗੇ, ਬੱਸਾਂ ਰੋਕ ਲਓਗੇ? ਸਰਬੱਤ ਖਾਲਸਾ ਹੋਇਆ ਸੀ, ਉਦੋਂ ਸਰਕਾਰ ਨੇ ਬਥੇਰਾ ਰੋਕਾਂ ਲਾਈਆਂ ਸੀ। ਲੋਕਾਂ ਨੇ ਬੱਸਾਂ ਛੱਡ ਕੇ ਖੇਤਾਂ ਵਿੱਚ ਦੀ ਹੋ ਕੇ ਉੱਥੇ ਸਰਬੱਤ ਖਾਲਸੇ ਵਿੱਚ 10 ਲੱਖ ਦਾ ਇਕੱਠ ਕਰ ਲਿਆ ਸੀ। ਇਹ ਰੋਕਾਂ ਰੋਕਾਂ ਤੁਹਾਡੀਆਂ ਕੁਛ ਨਹੀਂ ਕਰਦੀਆਂ। ਤੇ ਵੈਸੇ ਗੱਲ ਹੈ ਜਿਹੜੀ ਪੰਜਾਬ ਸਰਕਾਰ ਤੇ ਸਰਕਾਰ ਨੂੰ ਤਾਂ ਇਹ ਬੇਨਤੀ ਆ ਕਿ ਜਿਹੜਾ ਕੰਮ ਆ ਤੁਸੀਂ ਉਧਰ ਧਿਆਨ ਦਿਓ। ਜਿਹੜੇ ਸਮਾਜ ਨੂੰ ਤੋੜ ਰਹੇ ਨੇ, ਸਮਾਜ ਦੇ ਵਿੱਚ ਵੰਡੀਆਂ ਪਾ ਰਹੇ ਨੇ, ਉਹਨਾਂ ਵੱਲ ਤੁਹਾਡਾ ਕੋਈ ਧਿਆਨ ਨਹੀਂ, ਕਿਉਂਕਿ ਉਹ ਵੱਡੀਆਂ ਧਿਰਾਂ ਦੇ ਨਾਲ ਜੁੜੇ ਆ, ਵੱਡੀਆਂ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਗਨਮੈਨ ਦਿੱਤੇ ਹੋਏ ਨੇ, ਉਹ ਜੋ ਮਰਜ਼ੀ ਬੋਲੀ ਜਾਣ ਸਿੱਖਾਂ ਦੇ ਖਿਲਾਫ ਆ। ਤੇ ਸਿੱਖ ਜੇਕਰ ਆਪਣੀ ਇੱਕ ਨੌਜਵਾਨ ਤੇ ਜਿਹੜੇ ਉਹਨਾਂ ਦੇ ਨਾਲ ਬੰਦੀ ਸਿੰਘ ਬਣਾਏ ਨੇ 30-40, ਜੇ ਉਹਨਾਂ ਦੇ ਸੰਬੰਧ 'ਚ ਬੋਲ ਪੈਣ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸੱਦਿਆ ਜਾਵੇ, ਉਹ ਤੇ ਜਿਹੜਾ ਕਾਨੂੰਨ ਆ ਉਹ ਗਲਤ ਲੱਗਿਆ ਗਾ, ਜਾਂ ਨਵੇਂ ਬੰਦੀ ਸਿੰਘ ਬਣਾਏ ਨੇ, ਸਰਕਾਰ ਦੱਸੇ ਕਿਉਂ ਬਣਾਏ ਨੇ, ਜਾਂ ਪੁਰਾਣੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਆਪਣੀਆਂ ਡਬਲ ਡਬਲ ਸਜ਼ਾਵਾਂ ਕੱਟ ਚੁੱਕੇ ਨੇ ਤੇ ਉਹਨਾਂ ਨੂੰ ਸੱਦਿਆ ਜਾਵੇ, ਇਹਦੇ ਵਿੱਚ ਕੀ ਮਾੜੀ ਗੱਲ ਆ? ਜੇਕਰ ਬੰਦੇ ਨੂੰ ਇੰਨਾ ਬੋਲਣ ਦਾ ਅਧਿਕਾਰ ਨਹੀਂ ਤਾਂ ਫਿਰ ਤਾਂ ਤੁਸੀਂ ਇਹਦਾ ਸਿੱਧਾ ਸਿੱਧਾ ਲਾ ਲਓ, ਇਹ ਆਜ਼ਾਦੀ ਨਹੀਂ, ਇਹ ਬਰਬਾਦੀ ਆ। ਬਰਬਾਦੀ ਕਿਉਂ ਆ? ਕਿਉਂਕਿ ਸਿੱਖ ਕੌਮ ਦਾ ਅੱਜ ਜਿਹੜਾ ਹਾਲ ਹੋ ਰਿਹਾ ਗਾ ਜਾਂ ਅੱਜ ਸਰਕਾਰਾਂ ਕਰ ਰਹੀਆਂ ਨੇ, ਇਹ ਪਹਿਲੀ ਸਰਕਾਰ ਨਹੀਂ ਕਰ ਰਹੀ ਕਿ ਅੱਜ ਕੋਈ ਗੱਲ ਭਗਵੰਤ ਮਾਨ ਕਰ ਰਿਹਾ। ਇਹ ਤੋਂ ਪਹਿਲਾਂ ਵੀ ਸਰਕਾਰਾਂ ਇਹੀ ਜ਼ੁਲਮ ਕਰਦੀਆਂ ਸੀ। ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਵੀ ਇਹੀ ਕੁਛ ਕੀਤਾ। ਅਕਾਲੀਆਂ ਦੀ ਆਈ, ਉਹਨਾਂ ਨੇ ਜਮੀ ਭੱਠਾ ਬਿਠਾਤਾ। ਹੁਣ ਇਹ ਸਰਕਾਰ ਤੋਂ ਲੋਕਾਂ ਨੂੰ ਉਮੀਦਾਂ ਸੀ ਤੇ ਇਹ ਸਰਕਾਰ ਉਸ ਤੋਂ ਵੀ ਜਿਹੜਾ ਅੱਗੇ ਲੰਘ ਚੁੱਕੀ ਆ।
ਤੇ ਗਾਹਾਂ ਕੇਂਦਰ ਦੇ ਵਿੱਚ ਬੈਠੀ ਆ ਬੀਜੇਪੀ, ਉਹ ਪਹਿਲਾਂ ਹੀ ਕਿਸਾਨਾਂ ਤੇ ਸਿੱਖਾਂ ਨੂੰ ਮਾਰਨਾ ਚਾਹੁੰਦੀ ਆ ਤੇ ਪਿੱਛੇ ਆਰਐਸਐਸ ਖੜੀ ਆ ਉਹਦੇ। ਫਿਰ ਸਿੱਖ ਜਾਣ ਕਿੱਥੇ? 93% ਕਹਿੰਦੇ ਸਿੱਖਾਂ ਦੀਆਂ ਕੁਰਬਾਨੀਆਂ ਨੇ ਤੇ 7% ਦੂਜੇ ਦੀਆਂ। 93% ਵਾਲਿਆਂ ਨੂੰ ਅੱਜ ਕੁਚਲਿਆ ਜਾ ਰਿਹਾ, ਉਹਨਾਂ ਨੂੰ ਬੋਲਣ ਦੀ ਆਜ਼ਾਦੀ ਨਹੀਂ ਤੇ ਜਿਹੜੇ 7% ਵਾਲੇ ਉਹ ਰਾਜ ਕਰੀ ਜਾਂਦੇ ਆ। ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਨਫਰੰਸ ਤੋਂ ਰੋਕਣਾ, ਇਹ ਬਹੁਤ ਮੰਦਭਾਗਾ ਗਾ। ਅਸੀਂ ਇਹਦੀ ਨਿੰਦਾ ਕਰਦੇ ਹਾਂ, ਕਿਉਂਕਿ ਹਰ ਇੱਕ ਨੂੰ ਅਧਿਕਾਰ ਆ, ਕਿਸੇ ਮਰਜ਼ੀ ਭਾਈ ਉੱਥੇ ਜਾਓ। ਕੋਈ ਜ਼ਰੂਰੀ ਨਹੀਂ ਕਿ ਉਹ ਉੱਥੇ ਪੋਸਟਰ ਜੇ ਲੱਗੇ ਨੇ, ਉੱਥੇ ਅਗਲੇ ਨਮਸਕਾਰ ਵੀ ਕਰਨੀ ਆ ਗੁਰੂ ਗ੍ਰੰਥ ਸਾਹਿਬ ਨੂੰ, ਉੱਥੇ 40 ਮੁਕਤਿਆਂ ਨੂੰ ਸਜਦਾ ਵੀ ਕਰਨਾ ਗਾ, ਢਾਡੀ ਵਾਰਾਂ ਵੀ ਸੁਣਨੀਆਂ ਨੇ। ਜੇ ਅਗਲਾ ਵਗ ਜੂ ਉੱਥੇ, ਦੱਸ ਕੀ ਲੋੜ ਆ ਜਾਊਗਾ, ਕੀ ਪਹਾੜ ਡਿੱਗਣ ਲੱਗਿਆ ਗਾ ਉੱਥੇ ਜਾਣ ਦੇ ਨਾਲ? ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਤੁਸੀਂ ਦੱਸੋ ਕਿ ਜਿਹੜੀ ਸਰਕਾਰ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਬੱਸਾਂ ਨੂੰ ਰੋਕਿਆ ਜਾ ਰਿਹਾ ਹੈਗਾ, ਕਿ ਕੀ ਇਹ ਧੱਕੇਸ਼ਾਹੀ ਨਹੀਂ, ਕਿ ਇਹ ਕਾਨੂੰਨ ਦੇ ਧੱਜੀਆਂ ਨਹੀਂ, ਕਿ ਇਹ ਲੋਕਤੰਤਰ ਦਾ ਘਾਣ ਨਹੀਂ? ਤਾਂ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਅਗਲੀ ਵੀਡੀਓ ਤੁਹਾਨੂੰ ਜਲਦ ਹੀ ਨਵੀਂ ਮੁੱਦਾ ਕੋਈ ਹੋਰ ਲੈ ਕੇ ਆਉਣੇ ਆ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ ਹੋਵੇ, ਚਾਹੇ ਕੋਈ ਹੋਰ ਹੋਵੇ, ਜਲਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਓਨਾ ਤੱਕ ਤੁਸੀਂ ਬਣੇ ਰਹੋ PUNJABI VIRSA TV ਦੇ ਨਾਲ। ਮੈਂ ਹਾਂ ਮੱਖਣ ਸਿੰਘ ਉੱਭਾ।